ਬਾਰਾਂ ਤੇਰਾਂ ਮਿੰਟ ਦੇ ਕਰੀਬ ਸਵਾ ਤਿੰਨ ਵਜੇ ਦੇ ਸੁਬਾਹ ਚੋਰੀ ਹੋਈ ਹੈ ਜੀ ਗੱਡੀ। ਈਕੋ ਸਪੋਰਟ ਫੋਰਡ ਗੱਡੀ ਸੀਗੀ ਜੀ, ਲਪੇਟਿਆ ਸੀ ਉਹਨੇ ਕੱਪੜਾ ਤੇ ਉਹ ਗੱਡੀ ਲੈ ਕੇ ਤੇ ਫਰਾਰ ਹੋ ਗਿਆ ਆਪਣੇ। ਗੁੰਡਾ ਰਾਜ ਹੀ ਹੈ ਜੀ ਇਹ। ਪੁਲਿਸ ਨੂੰ ਆਪਾਂ ਕੀ ਕਹੀਏ, ਪੁਲਿਸ ਨੂੰ ਆਪ ਨੂੰ ਸ਼ਰਮ ਚਾਹੀਦੀ ਮਾੜੀ ਮੋਟੀ। ਮਹੀਨਾ ਡੇਢ ਮਹੀਨਾ ਪਹਿਲਾਂ ਫਾਦਰ ਸਾਹਿਬ ਦੇ ਪੈਸੇ ਵੀ ਪਰਸ ਦੇ ਵਿੱਚੋਂ ਸਣੇ ਖੀਸਾ ਪੱਟ ਕੇ ਲੈ ਗਏ ਸੀ। ਇਹ ਬਹੁਤ ਜ਼ਿਆਦਾ ਮੰਦੀ ਹਾਲਾਤ ਨੇ ਇੱਥੋਂ ਸਾਡੇ ਫਿਰੋਜ਼ਪੁਰ ਦੇ ਖਾਸ ਕਰਕੇ।
ਫਿਰੋਜ਼ਪੁਰ ਦੇ ਵਿੱਚ ਚੋਰੀਆਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਤੁਹਾਨੂੰ ਦੱਸ ਦਈਏ ਕਿ ਹੁਣ ਚੋਰਾਂ ਨੇ ਨਵਾਂ ਹੀ ਕੰਮ ਸ਼ੁਰੂ ਕਰ ਦਿੱਤਾ ਹੈ। ਘਰ ਦੇ ਬਾਹਰ ਖੜੀ ਕਾਰ ਰਾਤ ਨੂੰ ਲੈ ਕੇ ਰਫੂ ਚੱਕਰ ਹੋ ਗਿਆ। ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਤਸਵੀਰਾਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਵਿਅਕਤੀ ਆਉਂਦਾ ਹੈ, ਕੁਝ ਸਕਿੰਟਾਂ ਬਾਅਦ ਹੀ ਗੱਡੀ ਨੂੰ ਲੈ ਕੇ ਰਫੂ ਚੱਕਰ ਹੋ ਜਾਂਦਾ ਹੈ। ਪੀੜਤ ਪਰਿਵਾਰ ਦਾ ਗੁੱਸਾ ਮੌਜੂਦਾ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਤੇ ਫੁੱਟਦਾ ਹੋਇਆ ਦਿਖਾਈ ਦਿੱਤਾ। ਉਹਨਾਂ ਕਿਹਾ ਕਿ ਆਏ ਦਿਨ ਫਿਰੋਜ਼ਪੁਰ ਦਾ ਮਾੜਾ ਹਾਲ ਹੁੰਦਾ ਜਾ ਰਿਹਾ ਤੇ ਚੋਰੀਆਂ 'ਚ ਲਗਾਤਾਰ ਵਾਧਾ ਹੁੰਦਾ ਜਾ ਰਿਹਾ। ਉਹਨਾਂ ਦੱਸਿਆ ਕਿ ਉਹਨਾਂ ਦੇ ਪਿਤਾ ਦੀ ਵੀ ਕੁਝ ਸਮਾਂ ਪਹਿਲਾਂ ਚੋਰਾਂ ਦੇ ਵੱਲੋਂ ਜੇਬ ਕੱਟ ਲਈ ਗਈ ਸੀ ਤੇ ਹੁਣ ਉਹਨਾਂ ਦੀ ਗੱਡੀ ਘਰ ਦੇ ਬਾਹਰੋਂ ਚੋਰੀ ਕਰਕੇ ਫਰਾਰ ਹੋ ਗਏ।
ਭਾਜੀ, ਕੀ ਨਾਮ ਜੀ ਤੁਹਾਡਾ?
ਮਨਿੰਦਰਪਾਲ ਸਿੰਘ।
ਅ, ਮਨਿੰਦਰ ਜੀ, ਜਿਹੜੀ ਗੱਡੀ ਚੋਰੀ ਹੋਈ ਹੈ, ਕਦੋਂ ਹੋਈ ਹੈ ਤੇ ਕਿਹੜੀ ਗੱਡੀ ਸੀ?
ਗੱਡੀ ਬਾਈ ਜੀ ਅੱਜ ਸਵੇਰੇ ਤਿੰਨ ਵੱਜ ਕੇ ਬਾਰਾਂ ਤੇਰਾਂ ਮਿੰਟ ਦੇ ਕਰੀਬ ਸਵਾ ਤਿੰਨ ਵਜੇ ਦੇ ਸੁਬਾਹ ਚੋਰੀ ਹੋਈ ਹੈ ਜੀ ਗੱਡੀ। ਈਕੋ ਸਪੋਰਟ ਫੋਰਡ ਗੱਡੀ ਸੀਗੀ ਜੀ, P B zero five A D zero ਨੌ ਸੌ ਤਿਹੱਤਰ ਨੰਬਰ ਸੀਗਾ ਜੀ, ਸੁਰਮੇ ਰੰਗ ਦੀ ਗੱਡੀ ਸੀ ਆਪਣੀ।
ਹੂੰ ਹੂੰ ਤਾਂ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਗੱਡੀ ਜਿਹੜੀ ਚੋਰੀ ਹੋ ਚੁੱਕੀ ਹੈ?
ਹਾਂਜੀ। ਉਹ ਅੱਜ ਬੇਟੇ ਨੇ ਜਾਣਾ ਸੀਗਾ ਜੀ, ਪੇਪਰ ਸੀ ਉਹਦਾ, ਅਤੇ ਬਾਹਰ ਸਵੇਰੇ ਲਾਈ ਕਿ ਇੱਥੋਂ ਚਲੋ ਲੈ ਜਾਊਗਾ, ਅਤੇ ਜਦੋਂ ਸਵੇਰੇ ਚਾਬੀ ਚੱਕੀ ਹੈ ਅਤੇ ਅੱਠ ਨੌ ਵਜੇ ਉਹਨੇ ਪੇਪਰ ਸੀਗਾ, ਬਾਹਰ ਵੇਖਿਆ ਜਾ ਕੇ ਅਤੇ ਗੱਡੀ ਨਹੀਂ ਹੈਗੀ ਸੀ। ਅਤੇ ਫਿਰ ਸਾਹਮਣੇ ਕੈਮਰੇ ਵਿੱਚੋਂ ਆਪਾਂ ਸਾਰਾ ਦੇਖਿਆ ਅਤੇ ਉੱਥੋਂ ਪਤਾ ਲੱਗਾ ਕਿ ਨੌ ਸੁਬਾਹ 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 ਇੱਕ ਨੌਜਵਾਨ ਆਇਆ, ਮੂੰਹ 'ਤੇ ਲਪੇਟਿਆ ਸੀ ਉਹਨੇ ਕੱਪੜਾ ਅਤੇ ਉਹ ਗੱਡੀ ਲੈ ਕੇ ਅਤੇ ਫਰਾਰ ਹੋ ਗਿਆ ਆਪਣੇ।
ਕੋਈ ਪਤਾ ਲੱਗਾ, ਕੋਈ ਪਛਾਣ ਆਈ ਹੈ?
ਨਹੀਂ, ਹਾਲੇ ਤਾਂ ਚਲੋ ਅਸੀਂ ਆਪਣੇ ਤੌਰ 'ਤੇ ਸਾਰੇ ਕੈਮਰੇ ਕੂਮਰੇ ਚੈੱਕ ਕਰਦੇ ਪਏ ਹਾਂ, ਦਰਖਾਸਤ ਦੇਣ ਚੱਲੇ ਹਾਂ ਅਤੇ ਪਹਿਲਾਂ ਵੇਖਿਆ ਕਿ ਇਹ ਕੌਣ ਹੈ, ਆਪਣੇ ਵੱਲੋਂ ਵੀ ਥੋੜ੍ਹੀ ਛਾਣਬੀਣ ਕੀਤੀ ਆ, ਤਿੰਨ ਚਾਰ ਘੰਟੇ ਹੋ ਗਏ ਹੁਣ ਤੁਰੇ ਤਾਰੇ ਫਿਰਦੇ ਹਾਂ, ਪਰ ਹੁਣ ਦਰਖਾਸਤ ਦੇਣ ਚੱਲੇ, ਉੱਥੇ ਵੇਖਦੇ ਹਾਂ ਜੀ ਪੁਲਿਸ ਕੀ ਕਾਰਵਾਈ ਕਰਦੀ ਹੈ ਆਪਣੇ।
ਹੂੰ ਹੂੰ ਹੂੰ
ਹਾਂਜੀ।
ਤਾਂ ਕਿਵੇਂ ਦੇਖਦੇ ਹੋ ਫਿਰੋਜ਼ਪੁਰ ਵਿੱਚ ਲਗਾਤਾਰ ਅਜਿਹੀਆਂ ਘਟਨਾਵਾਂ ਜਿਹੜੀਆਂ ਵਾਪਰ ਰਹੀਆਂ?
ਘਟਨਾਵਾਂ ਤਾਂ ਗੁੰਡਾ ਰਾਜ ਹੀ ਹੈ ਜੀ ਇਹ। ਪੁਲਿਸ ਨੂੰ ਆਪਾਂ ਕੀ ਕਹੀਏ, ਪੁਲਿਸ ਨੂੰ ਆਪ ਨੂੰ ਸ਼ਰਮ ਚਾਹੀਦੀ ਮਾੜੀ ਮੋਟੀ।
ਤੇ ਇਹ ਹੈ ਕਿ ਵੱਧ ਨਾ ਬੱਤਰ ਹਾਲਾਤ ਜਿਹੜੇ ਹੋ ਰਹੇ ਨੇ, ਲੁੱਟਾਂ ਖੋਹਾਂ, ਡਕੈਤੀਆਂ, ਘਰਾਂ ਦੇ ਵਿੱਚ ਵੜ ਵੜ ਕੇ ਲੋਕਾਂ ਦਾ ਬੁਰਾ ਹਾਲ ਆ। ਆਪਣੇ ਪਹਿਲਾਂ ਵੀ ਤੁਹਾਨੂੰ ਪਤਾ ਪੈਸੇ ਵੀ ਮਹੀਨਾ ਡੇਢ ਮਹੀਨਾ ਪਹਿਲਾਂ ਫਾਦਰ ਸਾਹਿਬ ਦੇ ਪੈਸੇ ਵੀ ਪਰਸ ਦੇ ਵਿੱਚੋਂ ਸਣੇ ਖੀਸਾ ਪੱਟ ਕੇ ਲੈ ਗਏ ਸੀ। ਇਹ ਬਹੁਤ ਜ਼ਿਆਦਾ ਮੰਦੀ ਹਾਲਾਤ ਨੇ ਇੱਥੋਂ ਸਾਡੇ ਫਿਰੋਜ਼ਪੁਰ ਦੇ ਖਾਸ ਕਰਕੇ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਕਿ ਜਲਦੀ ਤੋਂ ਜਲਦੀ ਇਹ ਚੀਜ਼ਾਂ 'ਤੇ ਠੱਲ ਪਾਉਣੀ ਚਾਹੀਦੀ ਹੈ ਜੀ। ਜੇ ਆਮ ਬੰਦੇ ਦੀ ਆਪਾਂ ਗੱਲ ਕਰਦੇ ਹਾਂ ਕਿ ਲਾ ਦੋ ਚਾਰ ਲੱਖ ਰੁਪਈਆ ਕਮਾਉਣਾ ਹੋਵੇ ਤਾਂ ਮੈਨੂੰ ਲੱਗਦਾ ਅੱਜ ਕੱਲ੍ਹ ਜਿਹੋ ਜਿਹੀ ਮਹਿੰਗਾਈ ਹੈ, ਸਾਰੀ ਉਮਰ ਲੰਘ ਜਾਏਗੀ ਪੰਜ ਚਾਰ ਲੱਖ ਰੁਪਈਆ ਕਮਾਉਣ ਵਾਸਤੇ। ਅਤੇ ਇਹ ਜਿਹੜੇ ਚੋਰ ਨੇ ਤੇ ਦੋ ਮਿੰਟ ਲਾਉਂਦੇ ਨੇ, ਗੱਡੀ, ਮੋਟਰਸਾਈਕਲ ਜੋ ਵੀ ਮਿਲ ਜੇ, ਇਹ ਸਾਰਾ ਕੁਝ ਜੋ ਵੀ ਹੋ ਰਿਹਾ, ਚਲੋ ਮੈਂ ਕਹਿੰਦਾ ਕਿ ਚਿੱਟੇ ਦੀ ਦੇਣ ਹੈ ਜੀ। ਇਹ ਚਿੱਟੇ ਦੇ ਕਰਕੇ, ਇਹ ਚਿੱਟਾ ਹੀ ਇਹਦਾ ਜਨਮਦਾਤਾ ਚੋਰੀਆਂ, ਲੁੱਟਾਂ ਖੋਹਾਂ। ਜਿੰਨੀ ਦੇਰ ਚਿੱਟੇ 'ਤੇ ਠੱਲ ਨਹੀਂ ਪਾਉਂਦੀ ਪੰਜਾਬ ਪੁਲਿਸ, ਉਨੀ ਦੇਰ ਇਹ ਚੋਰੀਆਂ, ਲੁੱਟਾਂ ਖੋਹਾਂ 'ਤੇ ਠੱਲ ਨਹੀਂ ਪੈਣੀ। ਹਾਂਜੀ।
ਦੱਸਦੀ ਕਿ ਇੱਕ ਵਿਅਕਤੀ ਮੂੰਹ ਬੰਨ੍ਹ ਕੇ ਆਇਆ ਤੇ ਬੜੇ ਆਰਾਮ ਦੇ ਨਾਲ ਗੱਡੀ ਨੂੰ ਚਾਬੀ ਲਾਈ ਤੇ ਫਰਾਰ ਹੋ ਗਿਆ। ਪੀੜਤ ਪਰਿਵਾਰ ਦੇ ਵੱਲੋਂ ਹੁਣ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤੇ ਪੁਲਿਸ ਦੇ ਉੱਤੇ ਵੀ ਉਹਨਾਂ ਦੇ ਵੱਲੋਂ ਵੱਡੇ ਸਵਾਲ ਖੜੇ ਕੀਤੇ ਗਏ ਨੇ। ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ, ਪਰ ਪੀੜਤ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਲਦ ਤੋਂ ਜਲਦ ਉਹਨਾਂ ਦੀ ਗੱਡੀ ਲੱਭ ਕੇ ਉਹਨਾਂ ਨੂੰ ਵਾਪਸ ਕੀਤੀ ਜਾਵੇ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, punjabi lok channel.